ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ ਵੀਰੇ? ਰਾਤ ਦਾ ਮੌਸਮ ਬੜਾ ਖਰਾਬ ਹੋਇਆ ਹੋਇਆ ਹੈਗਾ ਤੇ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈਗੀ। ਰਾਤ ਵੀ ਮੈਨੂੰ ਲੱਗਦਾ ਵੀ 12 ਕੁ ਵਜੇ ਤੋਂ ਬਾਅਦ ਦੇ ਹੋਣ ਲੱਗ ਗਈ ਸੀ ਬਾਰਿਸ਼। ਹੁਣ ਵੀ ਕਾਫੀ ਬਾਰਿਸ਼ ਹੋ ਰਹੀ ਆ, ਨਾਲੀਆਂ ਵੀ ਉੱਪਰ ਦੀ ਚੱਲ ਰਹੀਆਂ ਨੇਗੀਆਂ। ਸੜਕ ਦਾ ਵੀ ਬੜਾ ਭੈੜਾ ਹਾਲ ਹੋਇਆ ਹੋਇਆ ਹੈਗਾ, ਕਿਉਂਕਿ ਪਹਿਲਾਂ ਇੱਥੇ ਮਿੱਟੀ ਮੁੱਟੀ ਵਾਲੀਆਂ ਟਰਾਲੀਆਂ ਲੰਘਦੀਆਂ ਰਹੀਆਂ ਨੇ ਨਾ, ਉਹ ਸਾਰਾ ਜਮਿਆ ਪਿਆ ਹੈਗਾ, ਹੁਣ ਸਾਰਾ ਚਿੱਕੜ ਬਣਿਆ ਪਿਆ ਹੈਗਾ ਇੱਥੇ। ਤੇ ਬਾਕੀ ਬਾਰਿਸ਼ ਕਾਫੀ ਹੋ ਰਹੀ ਹੈਗੀ, ਦੇਖ ਸਕਦੇ ਹੋਗੇ, ਤੁਹਾਨੂੰ ਦਿਖਾਉਣਾ ਗਾ। ਰਾਤ ਦੀ ਉਹ ਕਾਫੀ ਬਾਰਿਸ਼ ਹੋ ਰਹੀ ਹੈਗੀ। ਤੇ ਬਾਕੀ ਹੋਰ ਦੱਸੋ ਵੀਰੇ, ਹੋਰ ਸਾਰੇ ਠੀਕ ਠਾਕ ਹੋਵੋਗੇ ਤੁਸੀਂ? ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇਗੇ? ਬਾਕੀ ਠੰਡ ਜੀ ਹੁਣ ਇੱਕੋ ਲਖਤ ਜੀ ਚੱਲ ਗਈ, ਪਹਿਲਾਂ ਕਾਫੀ ਸੀਗੀ, ਹੁਣ ਤਾਂ ਕੁਛ ਮੀਂਹ ਕਰਕੇ ਫਾਇਦਾ ਹੋ ਜਾਊਗਾ ਧੁੰਦ ਦਾ ਵੀ, ਧੁੰਦ ਵੀ ਨਹੀਂ ਹੁਣ ਪੈਣੀ ਹੈਗੀ ਜ਼ਿਆਦਾ। ਤੇ ਚਲੋ ਤੁਹਾਨੂੰ ਦਿਖਾਨਾ ਮੈਂ ਬਾਰਿਸ਼ ਕਿੱਦਾਂ। ਦੇਖੋ, ਸਾਹਮਣੇ ਸੜਕ ਦੇ ਉੱਪਰ ਵੀ ਚਿੱਕੜ ਬਣਿਆ ਪਿਆ ਹੈਗਾ ਸਾਰਾ। ਬਾਰਿਸ਼ ਕਾਫੀ ਹੋ ਰਹੀ ਹੈਗੀ, ਉੱਪਰ ਰੱਬ ਘੁਲਿਆ ਪਿਆ ਹੈਗਾ ਬਿਲਕੁਲ ਬੱਦਲ। ਅਜੇ ਵੀ ਵਧੀਆ ਤਰੀਕੇ ਨਾਲ ਪੈ ਰਹੀ ਹੈ ਬਾਰਿਸ਼, ਦੇਖੋ। ਪਰ ਇੱਦਾਂ ਗਾ ਵੀ ਗਲੀਆਂ ਗੁਲੀਆਂ ਸਾਫ਼ ਹੋ ਗਈਆਂ, ਪੰਤਾਲੇ ਚੱਲ ਰਹੇ ਨੇਗੇ ਪੂਰੇ ਜ਼ੋਰ ਨਾਲ। ਦੇਖੋ, ਪੰਤਾਲੇ ਪੂਰੇ ਵਧੀਆ ਚੱਲ ਰਹੇ ਨੇਗੇ। ਸਾਹਮਣੇ ਸਕੂਲ ਆ ਜੀ, ਟੀਚਰ ਵੀ ਟਾਈਮ ਨਾਲ ਹੀ ਆ ਗਏ ਅੱਜ ਤਾਂ। ਬਾਕੀ ਸਟੇਡੀਅਮ ਆ ਸਾਹਮਣੇ, ਗਰਾਊਂਡ। ਅੱਜ ਤਾਂ ਆਪਣੇ ਮੋਟਰਸਾਈਕਲ ਵੀ ਧੋਤੇ ਗਏ। ਇੱਕ ਆਹ ਖੜ੍ਹਿਆ ਹੈਗਾ ਭਾਈ ਸਾਹਿਬ। ਅੱਜ ਤਾਂ ਬੁਲਟ ਵੀ ਸਾਫ਼ ਕਰਨ ਦੀ ਲੋੜ ਨਹੀਂ ਪਈ ਮੈਨੂੰ, ਅੱਜ ਤਾਂ ਬੁਲਟ ਵੀ ਰੱਬ ਨੇ ਆਪ ਹੀ ਧੋਤਾ। ਚਲੋ ਛੱਡੋ, ਬਾਕੀ ਮੀਂਹ ਤਾਂ ਪੈ ਗਿਆ, ਪਵਾ ਗਿਆ, ਹੁਣ ਹਟ ਵੀ ਗਿਆ। ਤੁਹਾਨੂੰ ਨਾਨਕੇ ਦਿਖਾਉਂਦੇ ਆ ਤੇ ਕਿੱਦਾਂ ਪੈਂਦੀਆਂ ਨੇ ਧਮਾਲਾਂ ਮੁਟਿਆਰਾਂ ਦੀਆਂ। ਤੇ ਚਲੋ ਆਜੋ ਫਿਰ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਦੇਖਿਓ ਜ਼ਰੂਰ ਪੂਰੀ ਵੀਡੀਓ ਵੀ ਕਿੱਦਾਂ ਕਿੱਦਾਂ ਪੰਜਾਬੀ ਬੋਲੀਆਂ ਪੈਂਦੀਆਂ ਨੇ ਨਾਨਕਿਆਂ ਦੀਆਂ ਦੋਨੇ ਪਾਸਿਓਂ। ਤੇ ਚਲੋ ਫਿਰ ਕਰਦੇ ਹਾਂ ਵੀਡੀਓ ਸ਼ੁਰੂ, ਤੇ ਚਲੋ ਚੱਲੀਏ।
ਤੂੰ ਵੀਰ ਕੁੜੀ ਦੇ ਵੱਡੇ ਵੱਡੇ ਵਾਲ, ਵਿੱਚੇ ਢੱਠਾ ਬੜ੍ਹਕਾਂ ਮਾਰੇ, ਮੋਹ ਲਿਆ ਨੀ ਤੇਰੇ ਰੂਪ ਨੇ, ਗਾਜਰ ਵਰਗੀਏ ਨਾਰੇ, ਮੋਹ ਲਿਆ ਨੀ ਤੇਰੇ ਰੂਪ ਨੇ। ਵਿੱਕੀ ਕੁੜੀ ਦੀ ਚੌੜੀ ਚੌੜੀ ਗੁੱਤੀ, ਉੱਤੇ ਚੱਕਾ ਚੱਲਦਾ, ਕੋਈ ਚੜ੍ਹ ਜਾ, ਹਾਏ ਚੜ੍ਹ ਚੜ੍ਹ ਜਾ, ਪੈਸਾ ਇੱਕ ਲੱਗਦਾ, ਕੋਈ ਚੜ੍ਹ ਜਾ, ਜਿਹਨੇ ਚੜ੍ਹਨਾ, ਜਿਹਨੇ ਚੜ੍ਹਨਾ, ਜਿਹਨੇ ਚੜ੍ਹਨਾ, ਜਿਹਨੇ ਘੱਗਰਾ ਸਮਾਇਆ ਪਾਉਣ ਵਾਸਤੇ, ਵਿੱਚੇ ਫਾਂਸੀ ਫਾਂਸੀ, ਵਿੱਚੇ ਫਾਂਸੀ ਲੱਛਣ ਮਾੜੇ ਕਰਦੀ ਆ, ਮਾਮਾ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਕਿੱਕਰ ਕਿੱਕਰ ਤੇ ਚੜ੍ਹਦੀ ਆ, ਕਿਤੇ ਭੱਜ ਕੇ ਛੜਾ ਨਾ ਲੱਗ ਜਾਵੇ।
ਲੱਛਾ ਕੁੜੀ ਦਾ ਅੱਗਾ ਮਾਰਿਆ, ਪਿੱਛਾ ਮਾਰਿਆ।
ਗਰਮੀ ਚ ਬਚ ਕੇ ਆਉਂਦਾ ਤੇਰੇ ਜਿਹਾ ਪਟੋਲਾ ਮੇਰੇ ਤੋਂ ਬਚ ਕੇ ਆਉਂਦਾ। ਉਹ ਤੂੰ ਸਾਡਾ ਦੋ ਬਿੱਗਿਆਂ ਦਾ ਬੇੜਾ।
ਉਹ ਨਾਨਕਿਆਂ ਦੀ ਰੀਸ ਕਰੂਗਾ ਕਿਹੜਾ?
ਕਿਹੜਾ ਝੂਠਾ ਲਾਰਾ ਤੇਰਾ ਜਿਹਾ ਪਟੋਲਾ।
ਉਹ ਛੋਟਾ ਦੋ ਬਿੱਗਿਆਂ ਦਾ ਬੇੜਾ, ਉਹ ਨਾਨਕਿਆਂ ਦੀ ਰੀਸ।